ਕੁਝ ਮਨੁੱਖ ਸੰਸਾਰ 'ਚ ਐਸੇ ਹੋਣਗੇ ਜਿਹੜੇ ਤੁਹਾਨੂੰ ਵੇਖਣ ਵਿੱਚ ਐਨ ਚਮਕੀਲੇ, ਯਾਨੀ ਕਿ ਭੱਦਰ ਪੁਰਸ਼ ਲੱਗਣਗੇ, ਸਿਆਣੇ ਲੱਗਣਗੇ, ਦਾਨੇ ਲੱਗਣਗੇ, ਭਲੇ ਲੱਗਣਗੇ, ਪਰ ਦੀਸੈ ਚੰਚਲ ਬਹੁ ਗੁਨਾ। ਕਹਿੰਦੇ ਨੇ ਉਹ ਬਾਹਰੋਂ ਬੜੇ ਦਾਨੇ, ਸਿਆਣੇ, ਬੜੇ ਗੁਣੀ, ਉਹਨਾਂ ਦੀ ਜਿਹੜੀ ਦਿੱਖ ਹੈ, ਅੱਖਾਂ ਦੇ ਰਾਹੀਂ ਤੁਹਾਡੇ ਦਿਲ 'ਚ ਇਹੋ ਜਿਹੀ ਇਮੇਜ ਕ੍ਰੀਏਟ ਹੋਏਗੀ, ਪਰ ਕਰਮ ਕਰਕੇ ਔਰ ਸੁਰਤ ਕਰਕੇ ਉਹ ਮਤ ਹੀਨਾ ਨਾਪਾਕ, ਭੈੜੀ ਮੱਤ ਵਾਲੇ ਹੁੰਦੇ ਨੇ, ਔਰ ਨਾਪਾਕ ਦਾ ਮਤਲਬ ਅਪਵਿੱਤਰ ਕਿਰਦਾਰ ਵਾਲੇ ਹੁੰਦੇ ਨੇ। ਉਹਨਾਂ ਦੀ ਸੁਰਤ ਉਨੀ ਪਾਕ ਨਹੀਂ ਹੁੰਦੀ ਜਿੰਨੇ ਉਹ ਬਾਹਰੋਂ ਪਵਿੱਤਰ ਬਣ ਕੇ ਵਿਖਾਉਂਦੇ ਨੇ। ਉਨੀ ਦਨਾਈ ਉਹਨਾਂ ਨੇ ਕਮਾਈ ਨਹੀਂ ਹੁੰਦੀ ਜਿੰਨੀ ਦਨਾਈ ਦਾ ਉਹ ਮੁਜ਼ਾਹਰਾ ਕਰਦੇ ਨੇ। ਗੁਰੂ ਅਰਜਨ ਸਾਹਿਬ ਜੀ ਦਾ ਸ਼ਲੋਕ ਪੜ੍ਹੀਏ। ਹਜ਼ੂਰ ਫਰਮਾਉਂਦੇ ਨੇ, ਸਿਆਮਲੰ ਮਧੁਰ ਮਾਨੁਖਯੰ। ਕਹਿੰਦੇ ਐਸੇ ਮਨੁੱਖ ਵੀ ਮੈਂ ਦੁਨੀਆ 'ਚ ਤੱਕੇ, ਉਹਨਾਂ ਦੀ ਦਿੱਖ ਬੜੀ ਪ੍ਰਭਾਵ ਦੇਣ ਵਾਲੀ, ਪ੍ਰਭਾਵ ਇੰਪ੍ਰੈਸ ਕਰਨ ਵਾਲੀ, ਉਹਨਾਂ ਦੀ ਰਸਨਾ ਦੇ ਬੋਲ ਬੜੇ ਮਿੱਠੇ, ਹਰ ਇੱਕ ਦਾ ਮਨ ਮੋਹ ਲੈਣ ਵਾਲੇ, ਹਰ ਇੱਕ ਨੂੰ ਆਪਣਾ ਬਣਾ ਲੈਣ ਵਾਲੇ, ਇਹ ਕਲਾ ਉਹਨਾਂ ਦੇ ਕੋਲ। ਪਰ ਉਹ ਕਹਿੰਦੇ ਨੇ ਮੈਂ ਉਹਨਾਂ ਦੇ ਕਰਮ ਤੋਂ ਇਹ ਪਛਾਣ ਕੀਤੀ ਵੀ ਰਿਦਿਅੰ ਭੂਮ ਵੈਰਣਾ, ਪਰ ਉਹ ਦਿਲ 'ਚ ਸਦਾ ਵੈਰ ਰੱਖਦੇ, ਖੌਰ ਰੱਖਦੇ। ਇਹ ਸੰਸਕ੍ਰਿਤੀ ਸ਼ਲੋਕ ਨੇ, ਸਿਆਮਲੰ ਮਧੁਰ ਮਾਨੁਖਯੰ ਰਿਦਿਅੰ ਭੂਮ ਵੈਰਣਾ ਨਿਵੰਤ ਹੋਵੰਤ ਮਿਥਿਆ। ਉਹਨਾਂ ਦਾ ਨਿਉਣਾ, ਉਹਨਾਂ ਦਾ ਮਿੱਠਾ ਬੋਲਣਾ ਸਭ ਵਿਅਰਥ ਹੈ। ਪਰ ਮਹਾਰਾਜ ਨੂੰ ਪੁੱਛਿਆ, ਸਤਿਗੁਰੂ ਇਹੋ ਜਿਹੇ ਲੋਕਾਂ ਦੀ ਪਛਾਣ ਕੌਣ ਕਰ ਸਕਦਾ ਹੈ? ਕਹਿੰਦੇ ਚੇਤਨੰਗ ਸੰਤ ਸਵਜਨਾ। ਇਹੋ ਜਿਹੇ ਪੁਰਖਾਂ ਤੋਂ ਚੇਤਨ ਕੇਵਲ, ਸੁਚੇਤ ਕੇਵਲ ਰੱਬ ਦੇ ਪਿਆਰ ਵਾਲਾ, ਵਿਵੇਕੀ ਤੇ ਸਮਝਦਾਰ ਹੀ ਹੋ ਸਕਦਾ ਹੈ। ਦੂਜੇ ਨੂੰ ਤਾਂ ਪਛਾਣ ਹੀ ਨਹੀਂ ਆਉਂਦੀ, ਉਹ ਤਾਂ ਲੁੱਟਿਆ ਜਾਂਦਾ।